ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ, ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਬੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ, ਤੇਜ਼ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ ਬੰਦੇ ਭਾਰਤ ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੁਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ। ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ, ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਬੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ, ਤੇਜ਼ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ ਬੰਦੇ ਭਾਰਤ ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੁਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ। ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ, ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਬੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ, ਤੇਜ਼ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ ਬੰਦੇ ਭਾਰਤ ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੋਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ। ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦੇਣਾ ਚਾਹਣਾ ਕਿਉਂਕਿ ਅੱਜ ਮੈਂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਮਾਨਯੋਗ ਰਵਨੀਤ ਬਿੱਟੂ ਜੀ ਨੂੰ ਮੈਂ ਮਿਲ ਕੇ ਆਇਆ, ਕਿਉਂਕਿ ਪਿਛਲੇ ਦਿਨੀ ਇੱਕ ਅਨਾਉਂਸਮੈਂਟ ਹੋਈ ਸੀ ਕਿ ਟ੍ਰੇਨ ਬੰਦੇ ਭਾਰਤ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਚੱਲੂਗੀ ਤੇ ਬਰਨਾਲੇ ਦਾ ਸਟਾਪੇਜ ਜਿਹੜਾ ਉਹ ਨਹੀਂ ਰੱਖਿਆ ਗਿਆ ਸੀ। ਤੇ ਮੈਂ ਪਾਰਲੀਮੈਂਟ 'ਚ ਵੀ ਜਦੋਂ ਤੋਂ ਮੈਂਬਰ ਬਣਿਆ, ਮੈਂ ਬੜੇ ਵਾਰੀ ਇਸ਼ੂ ਰੇਜ਼ ਕੀਤਾ ਸੀ ਕਿ ਬਰਨਾਲੇ ਤੋਂ ਇੱਕ ਵੀ ਟ੍ਰੇਨ ਜਿਹੜੀ ਹੈ ਫਾਸਟ ਮੂਵਿੰਗ, ਤੇਜ਼ ਚੱਲਣ ਵਾਲੀ, ਉਹ ਦੇਸ਼ ਦੀ ਰਾਜਧਾਨੀ ਨੂੰ ਨਹੀਂ ਜਾਂਦੀ। ਤੇ ਜਿਸ ਦਿਨ ਇਹਦੀ ਅਨਾਉਂਸਮੈਂਟ ਹੋਈ ਬੰਦੇ ਭਾਰਤ ਦੀ, ਤੇ ਮੈਂ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਹਦਾ ਕਹਿ ਲਓ ਵੀ ਮੰਗ ਕੀਤੀ ਸੀ ਕਿ ਬਰਨਾਲੇ ਸਟਾਪੇਜ ਰੱਖਿਆ ਜਾਵੇ। ਤੇ ਅੱਜ ਬਿੱਟੂ ਜੀ ਨੇ ਮੈਨੂੰ ਮਿਲਣ ਲਈ ਬੁਲਾਇਆ ਸੀ ਤੇ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਦਿਨ ਇਹ ਟ੍ਰੇਨ ਚੱਲੂਗੀ ਤਾਂ ਇਹਦਾ ਸਟਾਪੇਜ ਬਰਨਾਲੇ ਜ਼ਰੂਰ ਰੱਖਿਆ ਜਾਊਗਾ ਤੇ ਬਰਨਾਲੇ ਰੋਕ ਕੇ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ ਕਿ ਜਿਸ ਦਿਨ ਇਹ ਬਰਨਾਲੇ ਰੁਕੀ, ਜਿਸ ਦਿਨ ਟ੍ਰੇਨ ਚੱਲੀ, ਤਾਂ ਮੈਂ ਸ਼ਹਿਰ ਵਾਸੀਆਂ ਨੂੰ ਲੈ ਕੇ ਟ੍ਰੇਨ ਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਸਰਕਾਰ ਦਾ ਧੰਨਵਾਦ ਵੀ ਕਰਾਂਗੇ।